ਚੌਦਾਂ ਹਜ਼ਾਰ ਆਉਂਦਾ।
ਦੋ ਮਿੰਟ ਜੀ, ਦੋ ਮਿੰਟ।
ਚੌਦਾਂ ਹਜ਼ਾਰ ਮੈਂ ਬਿੱਲ ਹੀ ਵੇਖਣ ਗਈ ਸੀ ਜੀ, ਚੌਦਾਂ ਹਜ਼ਾਰ ਬਿੱਲ ਆਉਂਦਾ ਤੇ ਬਿੱਲ ਹਰੇਕ ਮਹੀਨੇ ਦੇ ਮਹੀਨੇ ਆ ਜਾਂਦਾ ਸੀ। ਮਾਫ ਕਰਾਉਣ ਜਾਂਦੇ ਪਰ ਨਹੀਂ ਮਾਫ ਹੁੰਦਾ ਗਾ ਉੱਥੇ।
ਪਰ ਭਗਵੰਤ ਮਾਨ ਕਿਹੜਾ ਉਹ ਰੋਜ਼ ਟੀਵੀ ਤੇ ਕਹਿੰਦਾ ਇਹ ਬਿੱਲ ਮਾਫ ਕੀਤੇ ਗਰੀਬਾਂ ਦੇ।
ਜੀ ਕੋਈ ਨਹੀਂ, ਹੁਣ ਬਿੱਲ ਵੇਖਣ ਗਈ ਸੀ, ਬਿੱਲ ਕੁੜੀ ਨੇ ਰੱਖਿਆ ਹੋਇਆ, ਜੇ ਉੱਥੇ ਆ ਜਾਂਦਾ ਨਾ ਤਾਂ ਤੁਹਾਨੂੰ ਬਿੱਲ ਵਿਖਾਉਂਦੀ ਮੈਂ ਵੀ ਚੌਦਾਂ ਹਜ਼ਾਰ ਸਾਨੂੰ ਆਉਂਦਾ ਤੇ ਸਾਡੇ ਗਰੀਬ ਹੈਗੇ ਅਸੀਂ, ਕਿੱਥੋਂ ਭਰਾਂਗੇ ਅਸੀਂ?
ਕੀ ਕੁਝ ਘਰੇ ਚੱਲਦਾ, ਪੱਖਾ ਜਾਂ ਮੋਟਰ ਮਾਟਰ?
ਇੱਕ ਕੱਲਾ ਪੱਖਾ, ਜਾ ਕੇ ਵੇਖ ਲਓ, ਇੱਕ ਲਾਈਟ ਹੈਗੀ ਹੈ ਤੇ ਚੌਦਾਂ ਹਜ਼ਾਰ ਬਿੱਲ ਆਉਂਦਾ ਸੀ, ਕਿੱਥੋਂ ਭਰਾਂਗੇ?
ਦੱਸੋ ਜੀ, ਇਹ ਲੋਕ ਤੇ ਗਰੀਬ ਜਨਤਾ ਜੀ, ਜਿਨ੍ਹਾਂ ਨੂੰ ਕੀ ਰੋਜ਼ ਭਗਵੰਤ ਮਾਨ ਟੀਵੀ ਦੀ ਸਕਰੀਨ ਤੇ ਇਹ ਗੱਲ ਕਹਿੰਦਾ ਹੈ ਵੀ ਅਸੀਂ ਬਿੱਲ ਮਾਫ ਕੀਤੇ ਹੋਏ ਹੈ, ਤੇ ਆਹ ਭੈਣ ਜੀ ਆਪਦੇ ਮੂੰਹੋਂ ਦੱਸ ਰਹੇ ਹੈ ਵੀ ਸਾਡਾ ਚੌਦਾਂ ਹਜ਼ਾਰ।
ਬਿੱਲ ਮੈਂ ਭਾਲਣ ਗਈ ਸੀ, ਬਿੱਲ ਹੁੰਦਾ ਨਾ, ਹੁਣ ਕੁੜੀ ਸਕੂਲ ਗਈ ਆ, ਜੇ ਉਹਨੇ ਰੱਖਿਆ ਸੀ, ਜੇ ਹੁੰਦਾ ਨਾ ਤੇ ਉਹ ਬਿੱਲ ਵਿਖਾ ਦਿੰਦੀ ਮੈਂ ਸਾਰਿਆਂ ਦੇ ਸਾਹਮਣੇ ਕਰ ਦਿੰਦੀ। ਚੌਦਾਂ ਹਜ਼ਾਰ ਆਉਂਦਾ ਬਿੱਲ। ਅਸੀਂ ਵਿਖਾ ਜਾ ਜਾ ਬਿਜਲੀ, ਹਾਂ ਬਿਜਲੀ ਘਰ 'ਚ ਜਾ ਜਾ।
ਪੰਦਰਾਂ ਹਜ਼ਾਰ ਹੀ ਆਇਆ, ਪੰਦਰਾਂ ਹਜ਼ਾਰ ਰੁਪਇਆ ਬਿੱਲ ਆ, ਘਰੇ ਪਿਆ, ਵਿਖਾ ਦਿੰਨੇ ਤੁਹਾਨੂੰ ਲਿਆ ਕੇ।
ਤੇ ਇਹ ਤਾਂ ਕਹਿੰਦੇ ਵੀ ਅਸੀਂ ਮਾਫ ਕੀਤਾ ਹੋਇਆ ਗਰੀਬਾਂ ਨੂੰ।
ਕੀਤਾ ਹੋਵੇ, ਘਰੇ ਪਏ ਆ, ਤੁਹਾਨੂੰ ਵਿਖਾ ਦਿੰਨੇ ਲਿਆ ਕੇ। ਪੰਦਰਾਂ ਹਜ਼ਾਰ ਰੁਪਇਆ ਕਿੱਥੋਂ ਭਰ ਦਗੇ, ਦਿਹਾੜੀਦਾਰ ਬੰਦੇ ਅਸੀਂ।
ਜਿਹੜਾ ਹਜ਼ਾਰ ਰੁਪਈਆ ਗਿਆ।